ਜਲਾਲਾਬਾਦ ਪੁਲਿਸ ਵੱਲੋਂ ਟਿਵਾਣਾ ਕਲਾਂ ਦੇ ਅੱਗੇ ਬੰਦ ਪਏ ਸ਼ੈਲਰ ਵਿੱਚ ਲੁੱਟਾਂ ਖੋਹਾਂ ਕਰਨ ਦੇ ਗਿਰੋਹ ਵਾਲੇ ਕਈ ਮੈਂਬਰ ਕਾਬੂ ਕੀਤੇ ਹਨ, ਜਿਨ੍ਹਾਂ ਕੋਲੋਂ ਦੋ ਦੇਸੀ ਪਿਸਟਲ ਅਤੇ ਕਈ ਮਾਰੂ ਹਥਿਆਰ ਬਰਾਮਦ ਹੋਏ ਹਨ। ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਜਲਾਲਾਬਾਦ ਪੁਲਿਸ ਨੇ ਦੱਸਿਆ ਕਿ ਕਿਸ ਤਰ੍ਹਾਂ ਇਹਨਾਂ ਖਿਲਾਫ ਕਾਰਵਾਈ ਕੀਤੀ ਗਈ ਹੈ ਤੇ ਅਗਲੀ ਰਣਨੀਤੀ ਇਹਨਾਂ ਖਿਲਾਫ ਕੀ ਬਣਾਈ ਜਾ ਰਹੀ ਹੈ ਤੇ ਇਹਨਾਂ ਦੀ ਪੁੱਛਗਿੱਛ ਕੀਤੀ ਜਾਵੇਗੀ। ਇਸ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਜਲਾਲਾਬਾਦ ਪੁਲਿਸ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਸਰ, ਅੱਜ ਕਿਹੋ ਜਿਹੀ ਕਾਰਵਾਈ ਕੀਤੀ ਗਈ ਹੈ ਜਲਾਲਾਬਾਦ ਦੀ ਪੁਲਿਸ ਵੱਲੋਂ?
ਮਾਨਯੋਗ DGP Punjab Shri Gaurav Yadav ji, DIG Firozpur range Shri Snehdeep Sharma ji, SSP Fazilka Shri Gurmeet Singh ji ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਾਡੇ ਜਿਹੜੇ ਸਿਟੀ ਜਲਾਲਾਬਾਦ ਦੇ ਐਸਐਚਓ ਮੁੱਖ ਅਫਸਰ ਅੰਗਰੇਜ਼ ਕੁਮਾਰ ਵੱਲੋਂ ਜਿਹੜਾ ਇੱਕ ਮੁਖਬਰੀ ਦੇ ਆਧਾਰ ਤੇ ਇੱਕ ਮੁਕੱਦਮਾ ਦਰਜ ਕੀਤਾ ਸੀ ਸੱਤ ਜਣਿਆਂ ਦੇ ਖਿਲਾਫ। ਉਹ ਜਿਹੜੇ 310, 311, 310 4, 310 5, 111 BNS, 25 arms act, ਇਹਦੇ ਤਹਿਤ ਸੱਤਾਂ ਜਣਿਆਂ ਦੇ ਖਿਲਾਫ FIR ਦਰਜ ਕੀਤੀ ਸੀ ਮੁਖਬਰੀ ਦੇ ਆਧਾਰ ਤੇ। ਉਸ ਤੋਂ ਬਾਅਦ ਜਿਹੜੇ ਇਹਨਾਂ ਨੂੰ ਕਾਬੂ ਕੀਤਾ ਇੱਕ ਟਿਵਾਣਾ ਕਲਾਂ ਪਿੰਡ ਦੇ ਵਿੱਚੋਂ। ਇਹ ਚੋਰੀ ਦੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਇਹਨਾਂ ਪਾਸੋਂ ਜਿਹੜੇ ਮਾਰੂ ਹਥਿਆਰ ਬਰਾਮਦ ਹੋਏ ਆ, ਪ੍ਰਿੰਸ ਪਾਸੋਂ ਜਿਹੜਾ ਵੈਪਨ 32 ਬੋਰ ਦੇਸੀ ਕੱਟਾ ਉਹ ਬਰਾਮਦ ਹੋਇਆ। ਬਾਕੀ ਜਿਹੜੇ ਦੂਸਰੇ ਆ, ਮੰਗਾ, ਖੁਸ਼ਪ੍ਰੀਤ, ਕੁਲਵੰਤ, ਅਰਸ਼ਦੀਪ, ਮਕਸਦ, ਹਰਜਿੰਦਰ ਕਾਲੂ, ਇਹਨਾਂ ਛੇਆਂ ਪਾਸੋਂ ਵੀ ਜਿਹੜੇ ਦੋ ਪਾਸੋਂ ਕਿਰਪਾਨਾਂ ਬਰਾਮਦ ਹੋਈਆਂ, ਦੋ ਪਾਸੋਂ ਲੋਹਾ ਪਾਈਪ ਰਾਡ, ਰਾਡਾਂ ਸੀ, ਪਾਈਪਾਂ ਸੀ ਲੋਹੇ ਦੀਆਂ ਤੇ ਇੱਕ ਪਾਸੋਂ ਕਾਪਾ ਬਰਾਮਦ ਹੋਇਆ। ਤੇ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਅਮਲ ਵਿੱਚ ਲਿਆ ਕੇ ਇਹਨਾਂ ਦੀ ਅਰੈਸਟ ਪਾ ਕੇ 2 ਦਿਨ ਦੇ ਰਿਮਾਂਡ ਤੇ ਸਨ। ਅੱਜ ਇਹਨਾਂ ਨੂੰ ਜੁਡੀਸ਼ੀਅਲ ਆਪਣੇ ਕਸਟਡੀ ਭੇਜਿਆ ਜਾ ਰਿਹਾ। ਅੱਜ ਮੈਜਿਸਟ੍ਰੇਟ ਦੇ ਪੇਸ਼ ਕੀਤਾ ਸੀ, ਅੱਜ ਜੁਡੀਸ਼ੀਅਲ ਕਸਟਡੀ ਭੇਜਿਆ ਜਾ ਰਿਹਾ।
ਸਰ, ਇਹ ਕਿੰਨੀ ਕਿੰਨੀ ਏਜ ਦੇ ਨੇ ਜੀ ਇਹ ਜਿਹੜੇ ਦੋਸ਼ੀ ਨੇ?
ਇਹ 21 ਤੋਂ 25 ਸਾਲ ਦੇ ਦਰਮਿਆਨ ਇਹਨਾਂ ਦੀ ਏਜ ਹੈ।
ਕੋਈ ਪਹਿਲਾਂ ਵੀ ਇਹਨਾਂ ਦੇ ਮਾਮਲੇ ਮੁਕੱਦਮੇ ਦਰਜ ਨੇ ਜੀ?
ਹਾਂਜੀ, ਇਹ ਇਕੱਲੇ ਹਰਜਿੰਦਰ ਤੋਂ ਬਗੈਰ ਬਾਕੀ ਛੇਆਂ ਤੇ ਪਹਿਲਾਂ ਸਾਰਿਆਂ ਦੇ ਪਰਚੇ ਦਰਜ ਹੈ।
ਸਰ, ਆਪ ਜੀ ਦੇ ਟੇਬਲ ਤੇ ਦੋ ਵੈਪਨ ਦਿਖਾਈ ਦੇ ਰਹੇ ਨੇ, ਇਹ ਓਰੀਜਨਲ ਨੇ ਜਾਂ ਸਰ ਇਹ ਖਿਡੌਣੇ ਨੇ ਜੀ?
ਨਹੀਂ, ਇਹ ਓਰੀਜਨਲ ਆ 32 ਬੋਰ ਜਿਹੜਾ ਪ੍ਰਿੰਸ ਪਾਸੋਂ ਰਿਵਾਲਵਰ ਬਰਾਮਦ ਹੋਇਆ ਨਾ, ਇਹ ਦੇਸੀ ਹੈ, ਇੱਕ ਦੇਸੀ ਹੈ ਕੱਟਾ, ਇਹ ਪ੍ਰਿੰਸ ਪਾਸੋਂ ਬਰਾਮਦ ਹੋਇਆ।
ਕੋਈ ਮੁੱਢਲੀ ਪੁੱਛਗਿੱਛ ਦੇ ਵਿੱਚ ਸਾਹਮਣੇ ਸਰ ਆਇਆ ਜੀ ਕੋਈ ਕਿੰਨੀਆਂ ਕੋਈ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ ਅੱਜ ਤੱਕ?
ਇਹਨਾਂ ਦੇ ਪਹਿਲਾਂ ਵੀ 6 ਪਰਚੇ ਦਰਜ ਨੇ।
ਜੀ।
ਹਾਂਜੀ।
ਕਿਸੇ ਦੇ ਵਿੱਚ ਗ੍ਰਿਫਤਾਰੀਆਂ ਪਹਿਲਾਂ ਹੋਈਆਂ?
ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਆ, ਹਜੇ ਚੱਲ ਰਹੀ ਹੈ।
ਸਰ, ਜਿਸ ਤਰ੍ਹਾਂ ਅਸੀਂ ਦੇਖਿਆ ਇਹਨਾਂ ਦੇ ਪਾਸੋਂ ਪੁਲਿਸ ਦੇ ਵੱਲੋਂ ਮਾਰੂ ਹਥਿਆਰ ਲੋਹੇ ਦੇ ਬਰਾਮਦ ਕੀਤੇ ਗਏ ਨੇ, ਉਹ ਕਿੱਥੋਂ ਇਹ ਲੈ ਕੇ ਆਉਂਦੇ ਸੀ, ਕੋਈ ਸਾਹਮਣੇ ਆਇਆ ਜੀ ਤੇ ਅੱਗੇ ਪੁਲਿਸ ਉਹਨਾਂ ਤੱਕ ਵੀ ਪਹੁੰਚ ਕਰੂਗੀ?
ਹਾਂ ਹਾਂ, ਬਿਲਕੁਲ, ਜਿਹੜਾ ਇਹਨਾਂ ਦੀ ਪੂਰੀ ਬਰੀਕੀ ਨਾਲ ਜਿਹੜੀ ਤਹਿ ਤੱਕ ਜਾਇਆ ਜਾਏਗਾ ਤੇ
ਜਿਸ ਤਰ੍ਹਾਂ ਇਹ ਗਰੋਹ ਪੁਲਿਸ ਦੇ ਵੱਲੋਂ ਕਾਬੂ ਕਰਕੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ, ਪਿਛਲੇ ਕੁਝ ਦਿਨਾਂ, 2-3 ਦਿਨ ਤੋਂ ਫਿਰ ਇਹੋ ਜਿਹੇ ਜਿਹੜੇ ਦੋਸ਼ੀ ਲੋਕ ਨੇ ਫਿਰ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ, ਅੱਗੇ ਪੁਲਿਸ ਦਾ ਕੀ ਐਕਸ਼ਨ ਹੋਊਗਾ?
ਬਿਲਕੁਲ ਨਹੀਂ ਜੀ, ਵੇਖੋ, ਇਹੋ ਜਿਹੇ ਮਾੜੇ ਅਨਸਰਾਂ ਦੇ ਖਿਲਾਫ ਸਾਡਾ ਸਕੰਜਾ ਪੂਰਾ ਰਵੱਈਆ ਸਖਤ ਹੈ। ਇਹੋ ਜਿਹੇ ਚੋਰੀ ਦੀਆਂ, ਸਨੈਚਿੰਗ ਦੀਆਂ, ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਾਂਗੇ ਨਹੀਂ। ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।